ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਕੀ ਸੇਵਾ ਸੁਸਾਇਟੀ ਦੇ ਵਿੱਚ ਬੱਚਿਆਂ ਨੂੰ ਸਿਲੇਬਸ ਦੇ ਰਿਗਾਰਡਿੰਗ ਹਫ਼ਤਾਵਾਰ ਇੱਕ ਟੈਸਟ ਰੱਖਿਆ ਜਾਂਦਾ ਵਾ ਤੇ ਹਫ਼ਤੇ ਬਾਅਦ ਹੀ ਇਹਨਾਂ ਦਾ ਟੈਸਟ ਲਿਆ ਜਾਂਦਾ। ਜਿੰਨਾ ਵੀ ਸਿਲੇਬਸ ਕਰਾਇਆ ਜਾਂਦਾ, ਉਹਦੇ ਵਿੱਚ ਜਿਹੜੇ ਬੱਚੇ ਵਧੀਆ ਪਰਫਾਰਮੈਂਸ ਕਰਦੇ ਨੇ, ਉਹਨਾਂ ਨੂੰ ਹਰਿ ਕੀ ਸੇਵਾ ਸੁਸਾਇਟੀ ਦੇ ਸਟਾਫ ਵੱਲੋਂ, ਹਰਿ ਕੀ ਸੇਵਾ ਸੁਸਾਇਟੀ ਵੱਲੋਂ ਪ੍ਰਾਈਜ਼ ਦੇ ਨਾਲ ਯਾਨੀ ਕਿ ਸਨਮਾਨਿਤ ਕੀਤਾ ਜਾਂਦਾ ਹੈ। ਬੱਚਿਆਂ ਦਾ ਹੌਸਲਾ ਵੱਧਦਾ ਹੈ। ਤੇ ਆਓ ਆਪਾਂ ਇਸ ਤਰ੍ਹਾਂ ਦੇ ਕੁਛ ਅੱਜ ਬੱਚੇ, ਅੱਜ ਹਰਿ ਕੀ ਸੇਵਾ ਸੁਸਾਇਟੀ ਦਾ ਸੋਮਵਾਰ ਸੀਗਾ, ਬੱਚਿਆਂ ਦਾ ਜਿਹੜਾ ਹੈਗਾ ਹਫ਼ਤਾਵਾਰੀ ਟੈਸਟ ਹੋਇਆ, ਉਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਮੈਥ ਦੇ ਟੈਸਟ ਦੇ ਵਿੱਚ ਟੌਪ ਕੀਤਾ, ਉਹਨਾਂ ਦੇ ਨਾਮ ਕੁਛ ਇਸ ਤਰ੍ਹਾਂ ਹੈ। ਹਰਿ ਕੀ ਸੇਵਾ ਸੁਸਾਇਟੀ ਦੇ ਪ੍ਰੈਜ਼ੀਡੈਂਟ ਵੱਲੋਂ ਉਹਨਾਂ ਬੱਚਿਆਂ ਨੂੰ ਤੇ ਟੀਚਰ ਸਾਹਿਬਾਨ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ ਜੀ। ਦਿਲਪ੍ਰੀਤ ਸਿੰਘ ਸਨ ਆਫ ਗੁਰਬਾਜ ਸਿੰਘ, 20 ਦੇ ਵਿੱਚੋਂ 18 ਨੰਬਰ ਆਏ ਨੇ ਇਸ ਬੱਚੇ ਦੇ। ਬੱਚੇ ਲਈ ਕਲੈਪਿੰਗ ਕਰੋ ਵੀ ਸਾਰੇ ਜਾਣੇ। Good boy.
ਨਹੀਂ, ਖੜੇ ਹੋ ਜਾਓ, ਖੜੇ ਖੜੇ। ਇੱਧਰ ਆ ਜਾਓ। ਇੱਕ ਮਿੰਟ, ਮੈਂ ਕਰਦਾ।
ਚਲੋ ਵੀ ਕਲੈਪਿੰਗ ਕਰੋ ਵੀ ਕਲੈਪਿੰਗ। ਅੱਗੇ ਹੈਗਾ ਹੈ ਕ੍ਰਿਸ਼ਨਾ ਸਿੰਘ, ਜਿਹਨੂੰ 20 ਦੇ ਵਿੱਚੋਂ 12 ਨੰਬਰ ਆਏ ਨੇ। ਕਲੈਪਿੰਗ ਕਰੋ ਇਹ ਬੱਚੇ ਲਈ ਵੀ। ਬਹੁਤ ਵਧੀਆ, ਬਹੁਤ ਵਧੀਆ। ਅੱਗੇ ਬੱਚੀ ਹੈਗੀ ਆ ਮਹਿਕਦੀਪ ਕੌਰ। ਕਲੈਪਿੰਗ ਕਰੋ ਵੀ ਇਹ ਗੁੜੀਆ ਦੇ ਲਈ। ਅੱਗੇ ਹੈਗੀ ਆ ਸਾਰਿਆਂ ਤੋਂ ਇੰਟੈਲੀਜੈਂਟ ਗੁੜੀਆ ਸਾਡੀ, ਹਰਿ ਕੀ ਸੇਵਾ ਸੁਸਾਇਟੀ ਦਾ ਆਉਣ ਵਾਲਾ ਫਿਊਚਰ ਆ। ਜਿਹੜੇ ਬੱਚੇ, ਜਿਨ੍ਹਾਂ ਬੱਚਿਆਂ ਤੇ ਹਰਿ ਕੀ ਸੇਵਾ ਸੁਸਾਇਟੀ ਨੂੰ ਬਹੁਤ ਹੀ ਮਾਣ ਆ, ਨਾਜ਼ ਆ, ਉਹ ਬੱਚੀ ਦਾ ਨਾਮ ਲੈਣ ਜਾ ਰਿਹਾ ਮੈਂ, ਮਨਪ੍ਰੀਤ ਕੌਰ। ਇਹ ਬੱਚੀ ਬਹੁਤ ਹੀ ਇੰਟੈਲੀਜੈਂਟ ਆ, 20 ਦੇ ਵਿੱਚੋਂ 16 ਨੰਬਰ ਆਏ ਨੇ ਇਹ ਬੱਚੀ ਦੇ। ਅੱਗੇ ਹੈਗੀ ਆ ਜੀ ਸੁਖਮਨਪ੍ਰੀਤ ਕੌਰ। ਇਹ ਬੱਚੀ ਦੇ ਨੰਬਰ ਹੈਗੇ ਆ 20 ਦੇ ਵਿੱਚੋਂ 13 ਨੰਬਰ। ਮੈਥ ਦਾ ਇੱਕ ਟੈਸਟ ਰੱਖਿਆ ਹੈਗਾ ਹਫ਼ਤਾਵਾਰ, ਜਿਹਦੇ ਵਿੱਚ ਇਹਨਾਂ ਨੂੰ LCM, HCF ਦੇ ਸਵਾਲ, ਇਸ ਤਰ੍ਹਾਂ ਦਾ ਕੁਝ ਜਿੰਨਾ ਵੀ ਸਿਲੇਬਸ ਕਰਵਾਇਆ ਗਿਆ ਹੈਗਾ, ਉਹਦੇ ਰਿਗਾਰਡਿੰਗ ਇਹਨਾਂ ਦਾ ਇੱਕ ਟੈਸਟ ਰੱਖਿਆ ਗਿਆ ਹੈਗਾ। ਉਹਦੇ ਵਿੱਚ ਇਹ ਬੱਚੀ ਨੂੰ 20 ਚੋਂ 13 ਨੰਬਰ ਆਏ ਨੇ। ਅਗਲਾ ਸਟੂਡੈਂਟ ਹੈਗਾ ਜੀ ਸਾਡਾ ਕੋਮਲਪ੍ਰੀਤ ਕੌਰ। ਇਹ ਬੱਚੀ ਨੂੰ 20 ਦੇ ਵਿੱਚੋਂ 16 ਨੰਬਰ ਆਏ ਨੇ। ਇਹ ਵੀ ਇੱਕ ਹੋਣਹਾਰ ਸਟੂਡੈਂਟ ਆ ਸਾਡੀ ਹਰਿ ਕੀ ਸੇਵਾ ਸੁਸਾਇਟੀ ਦਾ। ਇਹ ਜਿਹੜੇ ਇਨਾਮ ਨੇ, ਬਿਲਕੁਲ ਇੱਕ ਕਾਪੀ ਜਾਂ ਪੈਨਸਲ ਪ੍ਰਾਈਸ ਦੇ ਵਿੱਚ ਬਹੁਤ ਘੱਟ ਨੇ, ਪਰ ਇਹਦੇ ਨਾਲ ਬੱਚਿਆਂ ਦੀਆਂ ਬਹੁਤ ਬਹੁਤ ਫੀਲਿੰਗਾਂ ਜੁੜੀਆਂ ਹੋਈਆਂ ਨੇ। ਬੱਚਿਆਂ ਦਾ ਉਤਸ਼ਾਹ ਵੱਧਦਾ ਹੈ ਸਨਮਾਨਿਤ ਕਰਨ ਨਾਲ। ਇਸ ਦੇ ਨਾਲ ਇਦਾਂ ਹੋਊਗਾ ਕਿ ਅੱਜ ਜਿਹੜੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਹੜੇ ਦੂਜੇ ਬੱਚੇ ਆ ਜਿਨ੍ਹਾਂ ਦੇ ਨੰਬਰ ਨਹੀਂ ਆਏ, ਉਹ ਵੀ ਕੋਸ਼ਿਸ਼ ਕਰਨਗੇ ਵੀ ਅਸੀਂ ਵੀ ਇਹਨਾਂ ਵਾਲੀ ਜਗ੍ਹਾ ਤੇ ਪਹੁੰਚਣ ਦੀ ਕੋਸ਼ਿਸ਼ ਕਰੀਏ। ਇਸ ਦੇ ਨਾਲ ਤੁਸੀਂ ਵੀ ਵੱਧ ਤੋਂ ਵੱਧ ਬੱਚਿਆਂ ਦਾ ਯੋਗਦਾਨ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤਾਂ ਜੋ ਬੱਚਿਆਂ ਦਾ ਹੌਸਲਾ ਵੱਧ ਸਕੇ।
ਕੋਈ ਵੀ ਵੀਰ ਦਾਨੀ ਸੱਜਣ ਇਹਨਾਂ ਬੱਚਿਆਂ ਦੀ ਹੈਲਪ ਕਰਨਾ ਚਾਹੁੰਦਾ ਹੈ, ਹਰਿ ਕੀ ਸੇਵਾ ਸੁਸਾਇਟੀ, ਪਿੰਡ ਮੱਦਰ ਮਥੁਰਾ ਭਾਗੀ, ਡਿਸਟ੍ਰਿਕਟ ਤਰਨਤਾਰਨ। ਸਾਡਾ ਕੰਟੈਕਟ ਨੰਬਰ ਹੈ 9682113741। ਕੋਈ ਵੀ ਦਾਨੀ ਸੱਜਣ ਕਿਸੇ ਵੀ ਤਰ੍ਹਾਂ ਦੀ ਇਹਨਾਂ ਬੱਚਿਆਂ ਦੀ ਹੈਲਪ ਕਰਨਾ ਚਾਹੁੰਦਾ ਹੈ, ਸਾਡੇ ਨਾਲ ਸੰਪਰਕ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।